ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੁਰਾਏ ਦਾ ਤੁਹਾਨੂੰ ਇੱਕ ਅਜਿਹਾ ਹੈਰਾਨ ਕਰਨ ਵਾਲਾ ਮਾਮਲਾ ਦੱਸਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਅੱਜ ਦੇ ਸਮੇਂ ਦੇ ਵਿੱਚ ਲਾਲਚ ਲੋਕਾਂ ਦੇ ਉੱਤੇ ਕਿਸ ਕਦਰ ਭਾਰੀ ਪੈ ਰਿਹਾ, ਲੋਕਾਂ ਦੀ ਕਿਸ ਕਦਰ ਲਾਲਚ ਨੇ ਮੱਤ ਮਾਰ ਦਿੱਤੀ ਗਈ ਹੈ ਕਿ ਲਾਲਚ ਨੂੰ ਪੂਰਾ ਕਰਨ ਦੇ ਵਾਸਤੇ ਕਿਸੇ ਦੀ ਵੀ ਜਾਨ ਲੈ ਲਈ ਜਾ ਸਕਦੀ ਹੈ। ਜੀ ਹਾਂ, ਮਾਮਲਾ ਜੁੜਿਆ ਹੋਇਆ ਮਹੰਤਾਂ ਦੇ ਨਾਲ। ਦੱਸਦੀ ਹੈ ਕਿ ਮਹੰਤ ਦੇ ਇੱਕ ਚੇਲੇ ਦੇ ਵੱਲੋਂ ਗੱਦੀ ਦੇ ਪਿੱਛੇ ਆਪਣੇ ਗੁਰੂ ਦਾ ਹੀ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦੇ ਹੋਏ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਗਈ ਕਿ ਆਖਰ ਇਹ ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹ ਮਹੰਤਾਂ ਦੀ ਜਿਹੜੀ ਕਿ ਗੱਦੀ ਸੀ, ਉਸ ਨੂੰ ਲੈ ਕੇ ਜਿਹੜਾ ਕਿ ਚੇਲਾ ਇਸ ਦੇ ਉੱਤੇ ਅਕਸਰ ਅੱਖ ਰੱਖਦਾ ਸੀ ਕਿ ਇਹ ਗੱਦੀ ਉਸ ਨੂੰ ਮਿਲ ਜਾਵੇ, ਜਿਹਦੇ ਚੱਲਦੇ ਉਸਨੇ ਜਿਹੜਾ ਕਿ ਗੁਰੂ ਦਾ ਕਤਲ ਕਰ ਦਿੱਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਹੁੰਦੇ ਸੀ ਜਿਹੜੇ ਗੁਰੂ ਤੇ ਚੇਲਿਆਂ ਦਾ ਬੜਾ ਪਿਆਰ ਹੁੰਦਾ ਸੀ ਤੇ ਉਹਨਾਂ ਦੇ ਸਬੰਧ, ਉਹਨਾਂ ਦਾ ਰਿਸ਼ਤਾ ਬਹੁਤ ਚੰਗਾ ਹੁੰਦਾ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਲਾਲਚ ਨੇ, ਪੈਸਿਆਂ ਨੇ, ਮੋਹ ਮਾਇਆ ਨੇ ਲੋਕਾਂ ਦਾ ਇੰਨਾ ਕੁ ਧਿਆਨ ਭੰਗ ਕਰ ਦਿੱਤਾ ਗਿਆ ਕਿ ਹੁਣ ਗੁਰੂ ਚੇਲੇ ਵਰਗੇ ਜਿਹੜੇ ਪਵਿੱਤਰ ਰਿਸ਼ਤੇ ਸੀ ਉਹਨਾਂ ਨੂੰ ਵੀ ਤਾਰ-ਤਾਰ ਕਰ ਦਿੱਤਾ ਗਿਆ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਖੁਲਾਸੇ ਕੀਤੇ ਨੇ।
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਡੀਐਸਪੀ ਫਿਲੌਰ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨਮਾਈ ਹੇਠ ਜਿਹੜਾ ਹੈਗਾ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ ਕਿ ਮਿਤੀ ਤਿੰਨ ਚਾਰ ਨੌ ਦੀ ਦਰਮਿਆਨੀ ਰਾਤ ਨੂੰ ਇੱਕ ਸਾਡੇ ਸ਼ਿਵਾਨੀ ਮਹੰਤ ਜਿਹੜੀ ਇੱਥੇ ਗੁਰਾਇਆ ਰਹਿੰਦੀ ਸੀ ਔਰ ਉਹਦੇ ਨਾਲ ਉਹਦਾ ਇੱਕ ਚੇਲਾ ਰਹਿੰਦਾ ਸੀ ਨਿਤਕਾ ਮਹੰਤ ਜਿਹੜਾ, ਉਹ ਰਾਤ ਦੇ ਸਮੇਂ ਤਕਰੀਬਨ ਦਸ ਗਿਆਰਾਂ ਵਜੇ ਦੇ ਕਰੀਬ ਜਿਹੜਾ ਹੈਗਾ ਉਹਨੇ ਨਿਤਕਾ ਮਹੰਤ ਨੇ ਆਪਣਾ ਭਰਾ ਪੱਪੀ, ਜਤਿੰਦਰ ਸਿੰਘ ਪੱਪੀ ਔਰ ਉਹਦੇ ਕੋਲ ਦੋਸਤ ਸੀਗੇ ਨਾਲ ਜਿਹੜੇ ਉਹਦੇ ਨਾਲ ਇੱਕ ਹੈਗਾ ਹਰਦੀਪ ਸਿੰਘ ਕਿਰਿਆ ਦੀਪਾ, ਇੱਕ ਨਾਮਲੂਮ ਆ, ਉਹਦਾ ਹਾਲੇ ਨਾਂ ਸਾਹਮਣੇ ਨਹੀਂ ਆਇਆ। ਇਹਨਾਂ ਨੂੰ ਨਾਲ ਲੈ ਕੇ ਇਹ ਸ਼ਿਵਾਨੀ ਮਹੰਤ ਆਪਣੇ ਕਮਰੇ ਸੁੱਤੀ ਪਈ ਸੀਗੀ ਔਰ ਇਹਦੇ ਜਿਹੜਾ ਗਲ ਦੇ ਵਿੱਚ ਚੁੰਨੀ ਪਾ ਕੇ ਔਰ ਇਹਦਾ ਗਲ ਘੁੱਟ ਕੇ ਮੂੰਹ ਤੇ ਸਿਰਹਾਣਾ ਰੱਖ ਕੇ ਜਿਹੜਾ ਨਿਤਕਾ ਮਹੰਤ ਨੇ ਜਿਹੜਾ ਇਹਦਾ ਕਤਲ ਕਰ ਦਿੱਤਾ ਗਿਆ। ਔਰ ਇਹਦੇ ਵਿੱਚ ਜਿਹੜੀ ਨਿਤਕਾ ਮਹੰਤ ਆ ਉਹ ਮੇਨ ਮਾਸਟਰ ਮਾਈਂਡ ਆ ਔਰ ਉਹਨੇ ਜਿਹੜਾ ਇਹ ਇਹਦੀ ਜਾਇਦਾਦ ਹੜੱਪਣ ਦੀ ਖਾਤਰ ਜਿਹੜਾ ਕਤਲ ਕੀਤਾ ਆ। ਔਰ ਨਾਲ ਮੇਨ ਬੰਦਾ ਜਿਹੜਾ ਉਹਦਾ ਪੱਪੀ, ਜਤਿੰਦਰ ਪੱਪੀ ਜਿਹੜਾ ਹੈਗਾ, ਉਹਦਾ ਸਕਾ ਭਰਾ ਜਿਹੜਾ ਪੰਜ ਛੇ ਸਾਲ ਬਾਅਦ ਜਿਹੜਾ ਜੇਲ੍ਹ ਦੇ ਵਿੱਚੋਂ ਥੋੜ੍ਹੇ ਦਿਨ ਪਹਿਲੋਂ ਹੀ ਆਇਆ ਸੀਗਾ ਛੁੱਟ ਕੇ, ਔਰ ਇਹਨਾਂ ਨੇ ਜਿਹੜੀ ਇਹ ਕਹਾਣੀ ਘੜ ਕੇ ਤੇ ਇਹਦਾ ਜਿਹੜਾ ਇਹ ਕਤਲ ਕੀਤਾ ਆ। ਉਹ ਇਸ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਸੱਤਰ ਮਿਤੀ ਪੰਜ ਨੌ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਦੋ ਆਈ ਪੀ ਸੀ ਤਹਿਤ ਜਿਹੜਾ ਉਹ ਦਰਜ ਕੀਤਾ ਆ। ਉਹ ਦਰਜ ਕਰਨ ਤੋਂ ਬਾਅਦ ਅਸੀਂ ਜਿਹੜੇ ਟੈਕਨੀਕਲ ਦੀ ਮਦਦ ਦੇ ਨਾਲ ਅਸੀਂ ਕਾਫੀ ਮਤਲਬ ਕਿ ਇੱਥੋਂ ਮਿਹਨਤ ਕਰਕੇ, ਔਰ ਇਹਦੇ ਨਾਲ ਮੁੰਡਾ ਇੱਕ ਆਇਆ ਸੀਗਾ ਜਿਹੜਾ ਹਰਦੀਪ ਸਿੰਘ ਏਰੀਅਸ ਦੀਪਾ, ਜਿਹਨੂੰ ਇਹ ਦਾਰੂ ਪਿਲਾ ਕੇ ਜਿਹੜਾ ਨਾਲ ਲੈ ਆਏ ਸੀਗੇ, ਔਰ ਇਹਨੂੰ ਅਸੀਂ ਲੁਧਿਆਣੇ ਤੋਂ ਇਹਦੇ ਪਿੰਡ ਤੋਂ ਜਿਹੜਾ ਇਹਨੂੰ ਗ੍ਰਿਫਤਾਰ ਕੀਤਾ ਆ। ਔਰ ਇਹਨੇ ਕਾਫੀ ਖੁਲਾਸੇ ਕੀਤੇ ਆ ਕਿ ਇਹ ਜਿਹੜਾ ਹੈਗਾ ਇਹਨਾਂ ਨੇ ਜਿਹੜੀ ਨਿਤਿਕਾ ਮਹੰਤ ਆ, ਇਹਦੇ ਭਰਾ ਨੇ ਜਿਹੜੀ ਇਹ ਸਾਜ਼ਿਸ਼ ਰਚੀ ਸੀਗੀ ਔਰ ਸਾਨੂੰ ਇਹਨਾਂ ਨੇ ਦਾਰੂ ਪਿਲਾ ਕੇ ਇੱਥੇ ਆ ਕੇ ਮੌਜੂਦਾ ਮੌਕੇ ਤੇ ਆ ਕੇ ਦੱਸਿਆ ਕਿ ਇਹਦਾ ਅਸੀਂ ਕਤਲ ਕਰਨਾ ਆ। ਕਤਲ ਕਰਨ ਤੋਂ ਬਾਅਦ ਇਹ ਜਿਹੜੇ ਤਿੰਨੇ ਜਣੇ ਆ ਇੱਕ ਸ- ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਵਾਪਸ ਜਿਹੜੇ ਇਹ ਲੁਧਿਆਣੇ ਨੂੰ ਚਲ ਗਏ ਸੀਗੇ, ਜਿਹਨੂੰ ਅਸੀਂ ਹਰਦੀਪ ਦੀਪੇ ਨੂੰ ਜਿਹੜਾ ਲੁਧਿਆਣੇ ਤੋਂ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਜਿਹੜੀ ਉਹ ਭਾਲ ਜਾਰੀ ਆ, ਛਾਪਾਮਾਰੀ ਕਰ ਰਹੇ ਆ, ਉਹ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ।
ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਕੱਲ ਕਿਸੇ ਦੇ ਉੱਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਨਾ ਤਾਂ ਕਿਸੇ ਚੇਲੇ ਦੇ ਉੱਤੇ। ਇੱਥੋਂ ਤੱਕ ਕਿ ਹੁਣ ਤਾਂ ਜਿਸ ਤਰੀਕੇ ਦੇ ਹਾਲਾਤ ਬਣਦੇ ਜਾ ਰਹੇ ਨੇ, ਹੁਣ ਤਾਂ ਖੂਨ ਦੇ ਰਿਸ਼ਤੇ ਦੇ ਵੀ ਉੱਤੇ ਵੀ ਵਿਸ਼ਵਾਸ ਉੱਠਦਾ ਨਜ਼ਰ ਆ ਰਿਹਾ, ਕਿਉਂਕਿ ਲਾਲਚ, ਪੈਸਾ, ਮੋਹ ਮਾਇਆ ਅਜਿਹੀ ਚੀਜ਼ ਬਣ ਗਈ ਲੋਕਾਂ ਦੇ ਵਾਸਤੇ ਕਿ ਇਸ ਨੂੰ ਤਿਆਗਣ ਦੀ ਬਜਾਏ ਲੋਕਾਂ ਦੇ ਵੱਲੋਂ ਇਹਨਾਂ ਚੀਜ਼ਾਂ ਦੇ ਪਿੱਛੇ ਕਿਸੇ ਦਾ ਵੀ ਕਤਲ ਕੀਤਾ ਜਾ ਸਕਦਾ ਹੈ। Bureau report, Azad Soch.